ਹਾਂਜੀ, ਪਿੰਡ ਰਜਿੰਦਰਗੜ੍ਹ ਦੇ ਰੇਲਵੇ ਪੁਲ ਦੇ ਥੱਲੇ ਇਸ ਵਕਤ ਅਸੀਂ ਮੌਜੂਦ ਹਾਂ, ਜੋ ਕਿ ਜਿਹੜੇ ਅੱਜ ਦੇ ਜੋ ਤਾਜ਼ਾ ਹਾਲਾਤ ਹੈ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਤਕਰੀਬਨ 3 ਦਿਨ ਹੋ ਚੁੱਕੇ ਆ ਮੀਂਹ ਹਟੇ ਨੂੰ। 3 ਦਿਨ ਮੀਂਹ ਹਟਣ ਤੋਂ ਬਾਅਦ ਵੀ ਜੋ ਪੁਲ ਦੇ ਹਾਲਾਤ ਹੈ, ਅੱਜ ਉਹਨਾਂ ਤੇ ਅਸੀਂ ਨੇ ਗੱਲਬਾਤ ਕਰਨੀ ਹੈ। ਪਿੰਡ ਦੇ ਵਾਸੀ ਹੈ ਜਿਹੜੇ, ਉਹ ਇਸ ਕੰਮ ਤੋਂ ਬਹੁਤ ਜ਼ਿਆਦਾ ਹੈਰਾਨ ਹੋ ਰਹੇ ਆ ਤੇ ਬਾਕੀ ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ। ਤੇ ਤਕਰੀਬਨ ਮੈਂ ਕਹਿੰਦਾ ਚਾਚੇ ਅੱਜ ਦੂਆ ਤੀਆ ਦਿਨ ਹੋ ਗਿਆ ਆਪਾਂ ਨੂੰ ਪਾਣੀ ਕੱਢਦੇ ਨੂੰ, ਹਨਾ? ਇਹਦੇ ਬਾਰੇ ਦੱਸੋ ਵੀ ਇਹ ਕਿਉਂ ਆਪਾਂ ਨੂੰ ਇੰਨੀ ਹੈਰਾਨ ਜਿਹੜੇ ਆਪਾਂ ਇਸ ਕੰਮ ਤੋਂ ਹੋ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਕਹਿੰਦੇ Dilpreet Dhillon Vlogs ਨੂੰ ਦੇਖ ਰਹੇ ਹੈ, ਪਿੰਡ ਰਜਿੰਦਰਗੜ੍ਹ ਪੰਚਾਇਤ ਤੇ ਨਗਰ ਨਿਵਾਸੀਆਂ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤਕਰੀਬਨ ਜੋ ਅਸੀਂ ਹਾਲਾਤ ਦਿਖਾ ਰਹੇ ਹਾਂ ਤੁਹਾਨੂੰ, 3 ਤੋਂ 4 ਦਿਨ ਹੋ ਗਏ, ਇਹ ਜੋ ਅੰਡਰ ਬ੍ਰਿਜ ਦੇ ਵਿੱਚ ਪਾਣੀ ਹੈ ਇਹ ਕਾਫੀ ਭਰਿਆ ਹੋਇਆ ਸੀ।
ਹੂੰ
ਤਕਰੀਬਨ 4 ਤੋਂ 5 ਫੁੱਟ ਪਾਣੀ ਇਹ ਅੰਡਰ ਬ੍ਰਿਜ ਦੇ ਵਿੱਚ ਇੱਥੇ ਬਲੌਕ ਹੋਇਆ ਹੋਇਆ ਸੀਗਾ।
ਹੂੰ
ਐਸੇ ਤਰ੍ਹਾਂ ਜਿੰਨੇ ਵੀ ਤਕਰੀਬਨ ਪੰਜਾਬ ਦੇ ਵਿੱਚ ਅੰਡਰ ਬ੍ਰਿਜ ਬਣੇ ਹੋਏ ਹੈ, ਉਹ ਸਾਰਿਆਂ ਦਾ ਜ਼ਿਆਦਾਤਰ ਆਪਾਂ ਕਹਿ ਲਈਏ ਵੀ 95% ਇਹੀ ਹਾਲ ਹੈ। ਅਸੀਂ 3 ਦਿਨ ਇਹਨਾਂ ਦੇ ਜੋ ਤੁਹਾਨੂੰ ਅਸੀਂ ਸਾਈਨ ਬੋਰਡ ਵੀ ਦਿਖਾਵਾਂਗੇ, ਜਿਨ੍ਹਾਂ ਤੇ ਰੇਲਵੇ ਅਧਿਕਾਰੀਆਂ ਦੇ ਬਕਾਇਦਾ ਨੰਬਰ ਦਿੱਤੇ ਹੋਏ ਹੈ, ਉਹਦੇ ਤੇ ਬਣਾ ਕੇ ਲਿਖਿਆ ਹੋਇਆ ਵੀ ਜਦੋਂ ਕਿਸੇ ਅੰਡਰ ਬ੍ਰਿਜ ਦੇ ਵਿੱਚ ਇਸ ਤਰ੍ਹਾਂ ਦੀ ਸਮੱਸਿਆ ਪਾਣੀ ਦੀ ਆਊਗੀ, ਸਾਡੇ ਨਾਲ ਸੰਪਰਕ ਕਰਿਆ ਜਾਵੇ।
ਹੋਈ ਕੋਈ ਕਾਰਵਾਈ ਉਸ ਤੇ?
ਕੋਈ ਦਿਲਪ੍ਰੀਤ ਜੀ, ਕੋਈ ਇੱਥੇ ਕਾਰਵਾਈ ਨਹੀਂ ਹੋਈ। 3 ਦਿਨ ਅਸੀਂ ਲਗਾਤਾਰ ਇਹਨਾਂ ਨੂੰ ਫੋਨ ਕਰਦੇ ਰਹੇ। ਮੇਰੇ ਕੋਲ ਸਬੂਤ ਦੇ ਤੌਰ ਤੇ ਕਹਿੰਦਾ ਫੋਨ ਦੇ ਵਿੱਚ ਇਹਨਾਂ ਦੇ ਨੰਬਰ ਵੀ ਹੈ, ਉਹ ਵੀ ਮੈਂ ਦਿਖਾ ਸਕਦਾ।
ਹੂੰ
ਪਰ ਅੱਜ ਅਸੀਂ ਇੱਕ ਮੁੱਦੇ ਨੂੰ ਮੇਨ ਦੇਖ ਕੇ ਜਦੋਂ ਸਵੇਰੇ ਅਸੀਂ ਆ ਸੁਖਪਾਲ ਜੀ ਉਹਨੇ, ਗੁਰਮੁਖ ਜੀ ਉਹਨੇ ਅਸੀਂ ਆਏ ਇੱਥੇ, ਤਾਂ 3-4 ਗੱਡੀਆਂ ਦੇ ਜੋ ਬੰਪਰ ਟੁੱਟ ਚੁੱਕੇ। ਉਸ ਤੋਂ ਬਾਅਦ ਅਸੀਂ ਚਲੋ ਦੇਖਿਆ ਵੀ ਚਲੋ ਹਜੇ ਇਹ ਬੰਪਰ ਟੁੱਟ ਰਹੇ ਹੈ, ਬਹੁਤ ਵੱਡਾ ਨੁਕਸਾਨ ਹੈ। ਉਸ ਤੋਂ ਬਾਅਦ ਫਿਰ ਇੱਥੇ ਜੋ ਡਿਊਟੀ ਤੇ ਜਾਂਦੇ ਆ ਜਾਂ ਸਾਡੇ ਇਲਾਕੇ ਦੇ ਲੋਕ ਇੱਥੇ ਨੂੰ ਲੰਘਦੇ ਆ ਰਾਹਗੀਰ, ਉਹਨਾਂ ਦੇ ਮੋਟਰਸਾਈਕਲ ਵੀ ਇੱਥੇ ਡਿੱਗੇ। ਇਹਦੇ ਵਿੱਚ ਇੱਕ ਸਾਈਡ ਗਰਿੱਲਾਂ ਬਣੀਆਂ, ਗਰਿੱਲਾਂ ਦੇ ਤਾਂ ਚਲੋ ਬਚਾਅ ਹੋ ਜਾਂਦਾ, ਦੂਜੇ ਸਾਈਡ ਜਿੱਥੇ ਤੁਸੀਂ ਸਾਹਮਣੇ ਕੈਮਰਾ ਘੁਮਾ ਕੇ ਦਿਖਾਓਗੇ ਨਾ, ਉਹ ਟਰੈਕਟਰ ਲੱਗਿਆ, ਪੰਪ ਲੱਗਿਆ ਉੱਥੇ ਪਾਣੀ ਕੱਢਣ ਵਾਸਤੇ, ਉਹਦੇ ਵਿੱਚ ਤਕਰੀਬਨ ਇੱਕ ਖੱਡਾ ਬਣ ਚੁੱਕਿਆ ਹੈ ਟਰੈਕਟਰ ਵਾਲੀ ਸਾਈਡ, ਜੋ 3-4 ਫੁੱਟ ਡੂੰਘਾ ਹੈ।
ਠੀਕ ਜੀ।
ਉਹਦੇ ਵਿੱਚ ਮੋਟਰਸਾਈਕਲ ਵਾਲੇ ਵੀ ਕਈ ਡਿੱਗੇ ਹੈ।
ਸਰਪੰਚ ਸਾਹਿਬ, ਜਿਹੜੇ ਮਤਲਬ ਜਦੋਂ ਇਹ ਬਣਿਆ ਤਾਂ ਇਹਦੇ ਮਤਲਬ ਵੱਡੇ ਵੱਡੇ ਇੰਜੀਨੀਅਰਾਂ ਨੇ ਆਪਾਂ ਕਹਿ ਦਿੰਦੇ ਕੰਮ ਕਰਿਆ ਤਾਂ ਉਹਨਾਂ ਨੇ ਇਹ ਚੀਜ਼ ਦਾ ਦਾਅਵਾ ਦਵਾਇਆ ਤਾਂ ਕਹਿੰਦੇ ਵੀ ਬਰਸਾਤ ਹੋਵੇ ਕੁਝ ਹੋਵੇ ਇੱਥੇ ਪਾਣੀ ਨਹੀਂ ਖੜੂਗਾ। ਇਹ ਮਤਲਬ ਹੁਣ ਆਪਾਂ ਇੰਜੀਨੀਅਰ ਨੂੰ ਆਪਾਂ ਇਹ ਗੱਲ ਪਹੁੰਚਾਉਣੀ ਹੈ ਵੀ ਹਾਂਜੀ ਵੀ ਇਹ ਸਭ ਕੁਝ ਕਿਉਂ ਹੋ ਰਿਹਾ ਹੈ ਇਹ ਕਾਰਨ, ਹਨਾ?
ਹਾਂ ਦਿਲਪ੍ਰੀਤ, ਮੈਂ ਤੁਹਾਨੂੰ ਦੱਸਦਾ, ਜਦੋਂ ਆਪਣਾ ਇਹ ਅੰਡਰ ਬ੍ਰਿਜ ਬਣਿਆ ਤਾਂ ਉਸ ਟਾਈਮ ਆਪਣੇ ਇਲਾਕੇ ਨੇ ਇੱਕ ਵਾਰ ਇਹ ਰੋਕਿਆ ਵੀ, ਇੱਕ ਸਾਲ ਲਈ ਇਹ ਰੁਕਿਆ ਰਿਹਾ।
ਰੁਕਿਆ ਰਿਹਾ ਜੀ, ਬਿਲਕੁਲ।
ਉਹਦੇ ਵਿੱਚ ਆਪਾਂ ਨੇ ਇੱਕ ਮੰਗ ਰੱਖੀ ਵੀ ਚਲੋ ਅੰਡਰ ਬ੍ਰਿਜ ਬਣ ਰਹੇ ਹੈ, ਇਹ ਅੰਡਰ ਬ੍ਰਿਜ ਦੇ ਵਿੱਚ ਪਾਣੀ ਦਾ ਨਿਕਾਸ ਜ਼ਰੂਰ ਕਰਿਆ ਜਾਵੇ, ਸਭ ਤੋਂ ਵੱਡਾ ਹੈ।
ਬਿਲਕੁਲ, ਵੱਡਾ ਵੱਡਾ ਕਾਰਨ ਹੈ, ਵੱਡਾ ਕਾਰਨ।
ਕਿਉਂ ਆਪਾਂ ਦੇਖਦੇ ਹੁੰਦੇ ਸੀ, ਆਪਾਂ ਆਪਣੇ ਅੰਡਰ ਬ੍ਰਿਜ ਤੋਂ ਪਹਿਲਾਂ ਕਈ ਅੰਡਰ ਬ੍ਰਿਜ ਬਣ ਕੇ ਤਿਆਰ ਹੋ ਚੁੱਕੇ ਸੀ।
ਉਹ ਦਿਖਾ ਦਿਓ। ਹਾਂਜੀ ਜੀ ਜੀ ਜੀ
ਉੱਥੇ ਫਿਰ ਇਹਨਾਂ ਨੇ ਚਲੋ ਇੰਜੀਨੀਅਰਾਂ ਨੇ ਜੋ ਇਹਨਾਂ ਨੂੰ ਪਾਸ ਕਰਿਆ, ਇਹਦੇ ਨਾਲ ਬਾਹਰਲੀ ਸਾਈਡ ਖੂਹ ਬਣਾਏ ਹੈ, ਜੋ ਆਪਾਂ ਕਹਿ ਦਿੰਦੇ ਹਾਂ ਪਾਣੀ ਦਾ ਰਿਚਾਰਜ ਪਿੱਟ, ਉਹ ਬਣਾਇਆ ਗਿਆ।
ਜੀ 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 ਬਿਲਕੁਲ।
ਪਰ ਉਹਦਾ ਵੀ ਮਸਲਾ ਨਹੀਂ, ਜਦੋਂ ਇਹਦੇ ਵਿੱਚ ਆਪਣੀ ਮਿੱਟੀ ਇਕੱਠੀ ਹੋ ਕੇ ਗਾਰ ਬਣ ਕੇ ਭਰ ਜਾਂਦਾ, ਉਹ ਫਿਰ ਇਹ ਬਲੌਕ ਹੋ ਜਾਂਦਾ।
ਹੂੰ ਹਾਂਜੀ ਜੀ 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 ਉਹ ਬਲੌਕ ਹੁੰਦਾ,
ਹਾਂ, ਇਹ ਹੁਣ ਕਹਿੰਦਾ ਇਹੀ ਆਪਾਂ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਇਹ ਵੀਡੀਓ ਰਾਹੀਂ ਵੀ ਜਿਸ ਤਰ੍ਹਾਂ ਵੀ ਇਹਦਾ ਕੋਈ ਮਸਲਾ ਹੈ, ਇਹ ਹੱਲ ਕਰਿਆ ਜਾਵੇ। ਇਹ ਬਹੁਤ ਵੱਡੀ ਇੱਕ ਦੁਰਘਟਨਾ ਬਣ ਸਕਦੀ ਹੈ, ਕੋਈ ਇੱਥੇ ਕਿਸੇ ਪਰਿਵਾਰ ਦਾ ਜੀ ਡੁੱਬ ਵੀ ਸਕਦਾ ਜਦੋਂ ਕੋਈ ਵਹੀਕਲ ਡਿੱਗਦਾ।
ਦੁਰਘਟਨਾ ਬਣਦੀ। ਜਿੰਨੇ ਮਤਲਬ ਮੋਟਰਸਾਈਕਲ, ਉਹ ਜਿੱਥੇ ਹੁਣ ਆਪਾਂ ਨੇ ਟਰੈਕਟਰ ਤੇ ਆਪਾਂ ਨੇ ਇੰਜਣ ਲਾਇਆ ਹੋਇਆ ਹੈ, ਉੱਥੇ ਮੈਂ ਅਕਸਰ ਆਪਾਂ ਨੇ ਕਿੰਨੀ ਵਾਰ ਇੱਥੇ ਨੂੰ ਗੁਜ਼ਰਦੇ ਆ, ਉੱਥੇ ਪਲੇਟਾਂ ਨਹੀਂ ਛੱਡਦੇ ਹੈ। ਉਹਨਾਂ ਬਾਰੇ ਵੀ ਦੱਸੋ ਵੀ ਕੀ ਉਹਨਾਂ ਦਾ
ਦੇਖੋ, ਪਲੇਟਾਂ ਬਾਰੇ ਮੈਂ ਤੁਹਾਨੂੰ ਚਾਨਣਾ ਪਾਉਣੀ ਚਾਹੁੰਦਾ। ਇਸ ਜਗ੍ਹਾ ਤੇ 5 ਪਲੇਟਾਂ ਲੱਗੀਆਂ ਹੋਈਆਂ।
ਜੀ, ਜੋ ਮਤਲਬ ਇੱਥੋਂ ਐਂਟਰ ਪੁਆਇੰਟ ਹੈ ਇਹਦਾ, ਐਂਟਰ ਕਰਦੇ ਆ ਜੀ।
ਇੱਥੋਂ ਜਦੋਂ ਆਪਾਂ ਐਂਟਰ ਕਰਦੇ ਹਾਂ, 5 ਪਲੇਟਾਂ ਗਰੇਲਾਂ ਇੱਥੇ ਲੱਗੀਆਂ, ਦੂਜੇ ਜਿੱਥੇ ਉਹ ਟਰੈਕਟਰ ਖੜਾ 5 ਉਹ ਸਾਈਡ ਤੇ ਲੱਗੀਆਂ।
ਜੀ, ਉਹ ਜਿੱਥੇ ਹੁਣ ਚਾਚਾ ਹੀ ਫਿਰਦਾ ਹੈ
ਹਾਂ, ਉੱਥੇ 3 ਵਾਰ ਉਹ ਪਲੇਟਾਂ ਚੱਕੀਆਂ ਗਈਆਂ। ਆਪਾਂ ਨੇ ਉਹਨਾਂ ਨੂੰ ਉੱਥੇ ਨਵੀਆਂ ਪੰਚਾਇਤ ਕਿੰਨੀ ਤੋਂ ਬਣਾ ਕੇ 3 ਵਾਰ ਪਲੇਟਾਂ ਵੀ ਰੱਖੀਆਂ, ਉਹਨੂੰ ਪ੍ਰੋਪਰ ਆਪਾਂ ਵੈਲਡ ਵੀ ਕਰਾਇਆ, ਵੈਲਡ ਕਰਾ ਕੇ ਵੀ ਉਹ ਚੱਕੀਆਂ।
ਜੀ।
ਫੇਰ ਨਹੀਂ ਕਹਿੰਦੇ ਚੋਰ ਇਹਨਾਂ ਨੂੰ ਛੱਡ ਦੇ, ਚੁੱਕ ਲੈਂਦੇ ਆ।
ਤੇ ਹੁਣ ਜੋ ਮਤਲਬ ਆਪਾਂ ਨੇ ਪ੍ਰਸ਼ਾਸਨ ਨੂੰ ਬੇਨਤੀਆਂ ਵੀ ਕਰ ਲਈਆਂ, ਤੇ ਇਸ ਤੋਂ ਬਾਅਦ ਆਪਣੀ ਅਗਲੀ ਕਾਰਵਾਈ ਹੈ ਜਿਹੜੀ ਉਹ ਕੀ ਹੋਊਗੀ ਹੁਣ? ਮਤਲਬ ਫੋਨ ਕਰਨ ਦੇ ਬਾਵਜੂਦ ਵੀ ਕੋਈ ਉਹਨਾਂ ਦਾ ਉਪਰਾਲਾ ਨਹੀਂ, ਇਹ ਪੰਚਾਇਤ ਵੱਲੋਂ ਉਪਰਾਲਾ ਹੋ ਰਿਹਾ ਹੈ ਨਾ ਜੀ?
ਦੇਖੋ, ਅਸੀਂ ਕਹਿੰਦੇ ਇਹ ਇਸ ਵਾਰ ਪੰਚਾਇਤ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹਨੂੰ ਪਾਣੀ ਨੂੰ ਕੱਢ ਰਹੇ ਹਾਂ।
ਜੀ ਜੀ
ਜੇ ਐਦਾਂ ਦੀ ਸਮੱਸਿਆ ਆਊਗੀ, ਅਸੀਂ ਵੀਡੀਓ ਰਾਹੀਂ ਜਿੰਨੇ ਵੀ ਅਧਿਕਾਰੀ, ਉੱਚ ਅਧਿਕਾਰੀ ਇਹਨਾਂ ਨੂੰ ਦੇਖਣਗੇ ਵੀਡੀਓ ਨੂੰ, ਉਹਨਾਂ ਨੂੰ ਬੇਨਤੀ ਕਰਦੇ ਹਾਂ ਇਹ ਇਸ ਤਰ੍ਹਾਂ ਦੀ ਇਹ ਸਮੱਸਿਆ ਨੂੰ ਹੱਲ ਕਰਿਆ ਜਾਵੇ।
ਦੂਆ ਤੀਆ ਸਾਲ ਚੱਲ ਰਿਹਾ ਹਾਲੇ ਪੁਲ ਨੂੰ ਜੇ ਆਪਾਂ ਦੇਖੀਏ, ਤੀਜਾ ਸਾਲ ਹੈ।
ਤੀਜਾ ਸਾਲ, ਤੀਜਾ ਚੌਥਾ ਸਾਲ ਹੈ।
ਵੀ ਜੇ ਹੁਣ ਇਹਦੀ ਇਹ ਹਾਲਤ ਹੋ ਰਹੀ ਹੈ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਕੀ ਕਰਨਾ ਹੋਏ ਤਾਂ ਟੋਬਾ ਬਣ ਜਾ ਕਰਨਾ।
ਆਉਣ ਵਾਲੇ ਸਾਲਾਂ 'ਚ ਦੇਖੋ ਇਹ ਦੁਰਘਟਨਾ ਦਾ ਹਾਦਸਾ ਬਣਦਾ ਕਹਿੰਦਾ ਕਲੀਅਰ ਹੈ।
ਬਿਲਕੁਲ ਜੀ ਜੀ
ਅਸੀਂ ਕਹਿੰਦੇ ਫਿਰ ਹੌਲੀ ਹੌਲੀ ਜੇ ਨਹੀਂ ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚ ਕਰੂੰਗੇ, ਉਹਨਾਂ ਦੇ ਕੰਨ 'ਚ ਆਵਾਜ਼ ਪਾਉਂਗੇ, ਜੇ ਨਹੀਂ ਤਾਂ ਫਿਰ ਅਗਲਾ ਪ੍ਰੋਸੈਸ ਇਹ ਇੱਕ ਕਹਿੰਦੇ ਫਿਰ ਧਰਨਾ ਰੂਪ ਲੈ ਲੈਂਦਾ।
ਜੀ ਬਿਲਕੁਲ ਬਿਲਕੁਲ। ਪੰਚਾਇਤ ਦਾ ਜੋ ਫੈਸਲਾ ਹੋਊਗਾ ਪਿੰਡਾਂ ਦਾ ਆਲੇ ਦੁਆਲੇ ਦਾ।
ਫਿਰ ਸਾਨੂੰ ਹਾਂ ਜਿਸ ਤਰ੍ਹਾਂ ਪੰਚਾਇਤ ਦਾ ਫੈਸਲਾ ਹੋਊਗਾ ਜਾਂ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਫਿਰ ਰੋਡ ਬੰਦ ਕਰਾਂਗੇ।
ਹੁਣ ਮਤਲਬ ਜਿਹੜਾ ਇਹ ਆਪਣਾ ਰੋਡ ਹੈ ਬਰਾਸ ਤੋਂ ਸਿੱਧਾ ਰਜਿੰਦਰਗੜ੍ਹ ਵਾਲਾ ਹਾਈਵੇ ਤੇ ਚੜ੍ਹਦਾ ਜਾ ਕੇ, ਇਹ
ਹਾਂਜੀ, ਇਹ ਤਕਰੀਬਨ 18 ਫੁੱਟਾ ਰੋਡ ਹੈ, ਵੱਡਾ ਰੋਡ, ਜੋ ਕਹਿੰਦਾ ਰਜਿੰਦਰਗੜ੍ਹ ਹਾਈਵੇ ਤੋਂ ਲੈ ਕੇ
ਵੱਡਾ ਰੋਡ ਹੈ ਜੀ। ਚੁੰਨੀ ਨੂੰ ਅਟੈਚ ਹੁੰਦਾ ਜਾ ਕੇ ਜੀ।
ਚੁੰਨੀ ਨੂੰ ਟੱਚ ਹੁੰਦਾ। ਇੱਥੇ ਕਈ ਕੰਪਨੀਆਂ ਦੇ ਟਿੱਪਰ ਵੀ ਚੱਲੇ ਆ, ਉਹਨਾਂ ਨੂੰ ਵੀ ਅਸੀਂ ਕਈ ਵਾਰ ਰੋਕਿਆ ਇੱਥੇ ਖੱਡੇ ਦੇ, ਉਹਨਾਂ ਨੇ ਵੀ ਜ਼ਿਆਦਾ ਕਾਰਨ ਬਣਾਏ ਆ।
ਬਿਲਕੁਲ ਬਿਲਕੁਲ। ਜਾਣੀ ਇਹ ਹੁਣ ਜੋ ਹਾਲਾਤ ਨੇ ਇਹ ਤਕਰੀਬਨ ਸਾਨੂੰ ਦੂਏ ਸਾਲ ਤੋਂ ਇਹ ਫੇਸ ਕਰਨੇ ਪੈ ਰਹੇ ਆ। ਸਰਪੰਚ ਸਾਹਿਬ ਕਹਿ ਰਹੇ ਨੇ ਵੀ ਜੇ ਮਤਲਬ ਇਹਦੀ ਕੋਈ ਜਲਦੀ ਕਾਰਵਾਈ ਨਾ ਹੋਈ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਮਤਲਬ ਜੋ ਪੰਚਾਇਤਾਂ ਆਲੇ ਦੁਆਲੇ ਪਿੰਡਾਂ ਜਿਹੜੇ ਰਲ ਕੇ ਜੋ ਵੀ ਫੈਸਲਾ ਹੋਊਗਾ ਉਸ ਤੇ ਫਿਰ ਕਾਰਵਾਈ ਕੀਤੀ ਜਾਊਗੀ। ਸੋ ਬਹੁਤ ਬਹੁਤ ਸ਼ੁਕਰੀਆ ਜੀ। ਬਾਕੀ ਪਿੰਡ ਪੰਚਾਇਤ ਲੈਵਲ ਤੇ ਹੁਣ ਪਾਣੀ ਹੈ ਜਿਹੜਾ ਇਹਨੂੰ ਕੱਢਣ ਦਾ ਪੂਰਾ ਉਪਰਾਲਾ ਕੀਤਾ ਜਾ ਰਿਹਾ ਹੈ। ਬਾਰਿਸ਼ ਹੋਈ ਨੂੰ 3 ਦਿਨ ਹੋ ਚੁੱਕੇ ਆ, 3 ਦਿਨਾਂ ਬਾਅਦ ਵੀ ਇਹ ਹਾਲਾਤ ਆ, ਦੇਖ ਲਓ, ਹੈ ਨਾ ਜੀ।
ਬਾਰਿਸ਼ ਨੂੰ 3 ਦਿਨ ਇਹ ਹਾਲਾਤ ਹੈ। ਹੁਣ ਆਪਾਂ 3 ਦਿਨ ਬਾਅਦ ਪਾਣੀ ਇਹਨੂੰ ਕੱਢਣ ਲੱਗੇ ਹਾਂ।
ਜਿਹੜੀਆਂ ਕੰਧਾਂ ਹੋਈਆਂ ਵੀਆਂ, ਇਹ ਕੰਧਾਂ ਸੀਮੈਂਟ ਜਮਾ,
ਮੇਨ ਮਤਲਬ ਮੇਨ ਇਹ ਚੀਜ਼ਾਂ ਜ਼ਿਆਦਾ ਨੁਕਸਾਨ ਕਰ ਰਹੀਆਂ ਆਪਾਂ ਨੂੰ, ਜਿਵੇਂ ਹੁਣ ਪਾਣੀ
ਇਹ ਜਿਹੜਾ ਕੰਧਾਂ ਹੋਈਆਂ ਵੀਆਂ, ਕੰਧਾਂ ਦੇ ਵਿੱਚ ਨੂੰ ਪਾਣੀ ਆ ਰਿਹਾ ਉੱਥੇ, ਵਿੱਚ ਨੂੰ ਪਾਣੀ ਆ ਰਿਹਾ।
ਕੰਧਾਂ ਦੇ ਵਿੱਚ ਨੂੰ ਆ ਰਿਹਾ, ਮਤਲਬ ਇਹ ਕੰਮ ਨਹੀਂ ਸਹੀ ਹੋਇਆ ਜੋ
ਕੰਮ ਸਹੀ ਨਹੀਂ ਹੋਇਆ ਵਾ, ਉਹ ਸੀਮੈਂਟ ਆਪਣੇ ਆਪ ਭੁਰੀ ਜਾ ਰਿਹਾ।
ਪੂਰੀ ਜਾ ਰਿਹਾ।
ਹਾਂ, ਉੱਥੇ ਰੋਕਿਆ ਉਹ ਪਾਣੀ ਹੁਣ ਵੀ ਜਿੰਨਾ ਉਹ ਉੱਥੇ ਬੋਰਡ ਲੱਗਿਆ ਵਾ ਜਿੱਥੇ ਉਹ ਸਕੂਟਰੀ ਖੜੀ ਆ ਸਾਹਮਣੇ, ਉੱਥੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਤਾ ਉੱਥੇ ਨੂੰ।
ਬਿਲਕੁਲ। ਉਹ ਦੇਖੋ ਪਾਣੀ ਆਪਾਂ ਹਲੇ ਵੀ ਮਤਲਬ ਪਾਣੀ ਦਾ ਜਿਹੜਾ ਬਹਾਅ ਹੈ ਉਹ ਇੱਧਰ ਨੂੰ ਆ ਰਿਹਾ ਜੀ।
ਹਾਂ, ਇਹ ਕੰਧਾਂ ਦਾ ਸੀਮੈਂਟ ਜਮਾ ਉਹ ਆ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ।